Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ P S T C L recruitment ਬਾਰੇ ਦੱਸਣ ਜਾ ਰਹੀ ਹਾਂ, ਜਿਸ ਵਿੱਚ ਕਿ ਛੇ ਸੌ ਨੌਂ ਟੋਟਲ ਪੋਸਟਾਂ ਆਈਆਂ ਨੇ ਅਸਿਸਟੈਂਟ ਲਾਈਨਮੈਨ ਦੀ ਤੇ ਜੂਨੀਅਰ ਇੰਜੀਨੀਅਰ ਦੀ, ਜਿਹੜੀ ਕਿ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਵੱਲੋਂ ਪੋਸਟ ਆਈ ਆ। ਇਹ ਜੋ ਫਾਰਮ ਨੇ ਸਤਾਰਾਂ ਨਵੰਬਰ ਤੋਂ ਸਟਾਰਟ ਹੋ ਗਏ ਨੇ ਅਪਲਾਈ ਹੋਣੇ ਤੇ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਸ਼ਾਮ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਫੀਸ ਦੀ ਲਾਸਟ ਡੇਟ ਵੀ ਸੋਲਾਂ ਦਸੰਬਰ ਹੀ ਆ, ਸੋ ਤੁਸੀਂ ਉਦੋਂ ਤੱਕ ਹੀ ਆਪਣੀ ਫੀਸ ਇਸ ਵਿੱਚ ਸਬਮਿਟ ਕਰ ਦੇਣੀ ਆ। ਇਸ ਵਿੱਚ ਐਲੀਜੀਬਿਲਿਟੀ ਇਹਨਾਂ ਨੇ ਜੋ ਮੰਗੀ ਹੈ, ਜਨਰਲੀ ਜੋ ਕੈਂਡੀਡੇਟਸ ਨੇ ਉਹਨਾਂ ਦਾ ਫੁੱਲ ਟਾਈਮ ਰੈਗੂਲਰ ਡਿਗਰੀ ਜਾਂ ਡਿਪਲੋਮਾ ਜਾਂ ਆਈਟੀਆਈ ਕਿਸੇ ਵੀ ਸਪੈਸੀਫਾਈਡ ਜੇ ਇਹਨਾਂ ਨੇ ਯੂਨੀਵਰਸਿਟੀ ਵੱਲੋਂ ਪਾਸ ਹੋਣਾ ਜ਼ਰੂਰੀ ਹੈ, ਜਿਸ ਵਿੱਚ ਘੱਟੋ ਘੱਟ ਤੁਹਾਡੇ ਪੰਜਾਹ ਤੋਂ ਸੱਠ ਨੰਬਰ ਹੋਣੇ ਜ਼ਰੂਰੀ ਨੇ। ਤੇ ਬਾਕੀ ਇਸ ਵਿੱਚ ਇੰਜੀਨੀਅਰਿੰਗ ਦਾ ਡਿਪਲੋਮਾ ਵੀ ਤੁਸੀਂ ਜੇਕਰ ਕੀਤਾ ਹੈ ਤਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਅਠਾਰਾਂ ਤੋਂ ਸੈਂਤੀ ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਐਸਸੀ ਐਸਟੀ ਨੂੰ ਪੰਜ ਸਾਲ, ਬੀਸੀ ਨੂੰ ਤਿੰਨ ਸਾਲ ਦੀ ਛੋਟ ਦਿੱਤੀ ਜਾਊਗੀ। ਫੀਸ ਇਸ ਵਿੱਚ ਐਸਸੀ ਪਰਸਨ, ਡਿਸੇਬਿਲਿਟੀ ਪਰਸਨ ਦੀ ਅੱਠ ਸੌ ਪਚਾਸੀ ਤੇ ਬਾਕੀ ਸਾਰੇ ਕੈਂਡੀਡੇਟਸ ਦੀ ਚੌਦਾਂ ਸੌ ਸੋਲਾਂ ਰੁਪਏ ਫੀਸ ਰੱਖੀ ਗਈ ਆ। ਸਿਲੈਕਸ਼ਨ ਇਸ ਵਿੱਚ ਤੁਹਾਡਾ ਆਨਲਾਈਨ ਕੰਪਿਊਟਰ ਬੇਸਡ ਟੈਸਟ ਹੋਣਾਗਾ, ਆਬਜੈਕਟਿਵ ਟਾਈਪ ਹੋਏਗਾ, ਜੋ ਕਿ ਮਲਟੀਪਲ ਚੋਇਸ ਕੁਐਸਚਨ ਹੋਣਗੇ। ਉਸ ਬੇਸ ਤੇ ਤੁਹਾਡੀ ਮੈਰਿਟ ਲਿਸਟ ਜੋ ਹੋਏਗੀ ਆਏਗੀ, ਜੋ ਮਾਰਕਸ ਤੁਹਾਡੇ ਆਬਟੇਨਡ ਹੋਣਗੇ। ਇਹਦੇ ਵਿੱਚ ਕੋਈ ਇੰਟਰਵਿਊ ਨਹੀਂ ਹੋਣਾ ਜ਼ਿਆਦਾਤਰ ਪੋਸਟ ਲਈ। ਸਾਰਾ ਇਹ ਜੋ ਪੋਸਟ ਆ ਮੈਰਿਟ ਬੇਸਡ ਹੀ ਹੋਣ ਵਾਲੀ ਹੈ। ਡਾਕੂਮੈਂਟ ਵੈਰੀਫਿਕੇਸ਼ਨ ਤੁਹਾਡੀ ਸ਼ਾਰਟ ਲਿਸਟਡ ਕੈਂਡੀਡੇਟਸ ਦੀ ਹੀ ਹੋਵੇਗੀ। ਸੈਲਰੀ ਇਸ ਵਿੱਚ ਅਸਿਸਟੈਂਟ ਇੰਜੀਨੀਅਰ ਦੀ ਸੰਤਾਲੀ ਹਜ਼ਾਰ, ਅਸਿਸਟੈਂਟ ਮੈਨੇਜਰ ਦੀ ਵੀ ਸੰਤਾਲੀ ਹਜ਼ਾਰ ਰਹਿਣ ਵਾਲੀ ਆ ਤੇ ਨਾਲ ਹੀ ਅਕਾਊਂਟ ਆਫੀਸਰ ਦੀ ਵੀ ਸੰਤਾਲੀ ਹਜ਼ਾਰ ਸੈਲਰੀ। ਇਸ ਤੋਂ ਬਿਨਾਂ ਡਿਵੀਜ਼ਨਲ ਅਕਾਊਂਟੈਂਟ ਜੂਨੀਅਰ ਇੰਜੀਨੀਅਰ ਦੀ ਪੈਂਤੀ ਹਜ਼ਾਰ ਸੈਲਰੀ ਇਸ ਵਿੱਚ ਰਹਿਣ ਵਾਲੀ ਆ। ਸੋ ਇਹ ਕੰਪਲੀਟ ਵੀਡੀਓ ਜਾਣਕਾਰੀ ਸੀਗੀ ਪੀਐਸਟੀਸੀਐਲ ਰਿਕਰੂਟਮੈਂਟ ਦੀ। ਜੇਕਰ ਤੁਸੀਂ ਘਰ ਬੈਠੇ ਅੱਧੇ ਰੋਜ਼ਾਨਾ ਆਉਂਦੀ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਇਸ ਪੋਸਟ ਦੀ ਅਫੀਸ਼ੀਅਲ ਵੈਬਸਾਈਟ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਸਾਰੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣ ਦੇ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜਾਂ WhatsApp ਕਰ ਸਕਦੇ ਹੋ। ਧੰਨਵਾਦ।